ਸ਼ੰਭੂ ਦੇ khanauriborder ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਕੀਤੀ ਕਾਰਵਾਈ ਤੋਂ ਬਾਅਦ ਇੱਕ ਮਾਮਲਾ ਬੜਾ ਭਖਿਆ ਹੋਇਆ, ਜਿੱਥੇ ਕਿਸਾਨਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਉਹਨਾਂ ਦੇ ਟਰੈਕਟਰ, ਟਰਾਲੀ ਤੇ ਹੋਰ ਜਿਹੜਾ ਸਮਾਨ ਮੋਰਚੇ ਦੇ ਵਿੱਚ ਉੱਥੇ ਲੱਗਾ ਸੀਗਾ, ਉਹ ਚੋਰੀ ਹੋ ਗਿਆ ਤੇ ਮਿਲ ਨਹੀਂ ਰਿਹਾ। ਸਾਡੇ ਨਾਲ ਉਹ ਕਿਸਾਨ ਵੀ ਮੌਜੂਦ ਹੈ ਜਿਹੜੇ ਇਸ ਮੋਰਚੇ ਦੇ ਵਿੱਚ ਆਪਣੀ ਡਿਊਟੀ ਨਿਭਾਉਂਦੇ ਰਹੇ ਹੈ ਤੇ ਉੱਥੇ ਡਟੇ ਰਹੇ ਹੈ ਤੇ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ, ਬਲਵਿੰਦਰ ਸਿੰਘ ਸਾਬੀ ਹੁਣ ਸਾਡੇ ਨਾਲ ਮੌਜੂਦ ਹੈ। ਭਾਜੀ, ਜਿੱਦਾਂ ਤੁਸੀਂ ਸਟੇਜ ਤੇ ਵੀ ਜ਼ਿਕਰ ਕੀਤਾ ਹੈ ਕਿ ਤੁਸੀਂ ਉੱਥੇ ਮੌਜੂਦ ਸੀਗੇ, ਤੁਹਾਡਾ ਸਮਾਨ ਹੈ ਜਿਹੜਾ ਹੈ, ਟੈਚੀ ਹੈ, ਏਸੀ ਹੈ, ਟਰਾਲੀਆਂ ਸੀਗੀਆਂ, ਕੈਸ਼ ਵੀ ਸੀਗਾ, ਉਹ ਚੋਰੀ ਹੋਇਆ। ਹੁਣ ਜਿਹੜਾ ਹੈ ਸਫਾਈਆਂ ਵੀ ਆ ਰਹੀਆਂ ਹੈ, ਸਰਕਾਰ ਦੇ ਨੁਮਾਇੰਦੇ ਆ ਜਿਹੜੇ ਉਹ ਗੱਲ ਕਹਿ ਰਹੇ ਆ ਕਿ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਹੈ ਨਹੀਂ ਤੇ ਅਸੀਂ ਸਖਤ ਆਦੇਸ਼ ਵੀ ਦੇ ਦਿੱਤੇ ਕਿ ਐਫ ਆਈ ਆਰ ਦਰਜ ਕੀਤੀ ਜਾਵੇ। ਦੱਸ ਦਿਓ ਤੁਹਾਡਾ ਕੀ ਕੁਛ ਸਮਾਨ ਚੋਰੀ ਹੋਇਆ ਤੇ ਉਹਦੇ ਵਿੱਚ ਕੀ ਕੁਛ ਤੁਹਾਨੂੰ ਮਿਲਿਆ ਹੁਣ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਪਹਿਲੇ ਦਿਨ ਜਦੋਂ ਮੋਰਚਾ ਪੱਟਣ ਲਈ ਆਈ ਹੈ ਸਰਕਾਰ, ਮਨਦੀਪ ਸਿੰਘ ਸਿੱਧੂ ਜਿਹੜੇ ਆਪਣੇ ਡੀਜੀਪੀ ਇਹ ਖੁਦ ਆਪ ਆਏ ਆ, ਆ ਕੇ ਸਟੇਜ ਦੇ ਉੱਤੇ ਖੜ੍ਹ ਕੇ ਇਹਨੇ ਮੈਕ ਚਾਲੂ ਕਰਕੇ ਇਹ ਗੱਲ ਕਹੀ ਆ ਵੀ ਤੁਸੀਂ ਜਿਹੜੇ ਹੈਗੇ ਆ, ਅਸੀਂ ਪੈਂਤੀ ਸੌ ਬੰਦਾ ਪੁਲਿਸ ਵਾਲਾ ਜਿਹੜਾ ਤੁਹਾਡੇ ਕੋਲ ਇੱਥੇ ਸਟੇਜ ਤੇ ਆ ਗਿਆ ਆ, ਬਾਕੀ ਸਾਡਾ ਹਜ਼ਾਰਾਂ ਦੇ ਹਿਸਾਬ ਨਾਲ ਬੰਦੇ ਬਾਹਰ ਤੁਹਾਨੂੰ ਕਵਰ ਕਰ ਰਹੇ ਆ, ਤਾਂ ਤੁਸੀਂ ਦੇਖ ਲਓ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਜਾਂ ਜਿੰਨੇ ਬੰਦੇ ਵੀ ਆ, ਵੀ ਤੁਹਾਨੂੰ ਇੱਕ ਇੱਕ ਬੰਦੇ ਨੂੰ ਕੁੱਟਣ ਦੇ ਲਈ ਸਾਡੇ ਕੋਲ ਦਸ ਦਸ ਬੰਦੇ ਹਾਜ਼ਰ ਆ, ਤੁਸੀਂ ਪਰੇ ਚੱਲ ਜਾਓ, ਤੁਹਾਡਾ ਕੋਈ ਸਮਾਨ ਹਿੱਲੂਗਾ ਨਹੀਂ ਆ, ਕੋਈ ਚੋਰੀ ਨਹੀਂ ਹੋਊਗਾ, ਕੋਈ ਕੁਛ ਨਹੀਂ ਹੋਊਗਾ। ਅਸੀਂ ਫੇਰ ਵੀ ਕਿਹਾ ਵੀ ਸਾਡੇ ਕੋਲ ਟਰੈਕਟਰ ਟਰੈਕਟਰ ਖੜੇ ਆ, ਅਸੀਂ ਆਪਣੀਆਂ ਟਰਾਲੀਆਂ ਪਰੇ ਕਰ ਲੈਂਦੇ, ਪਰ ਸਾਨੂੰ ਨਹੀਂ ਕਰਨ ਦਿੱਤੀਆਂ, ਸਾਨੂੰ ਕੁੱਟ-ਕੁੱਟ ਕੇ ਭਜਾਇਆ ਉੱਥੋਂ। ਉਹ ਤੋਂ ਬਾਅਦ ਪੁਲਿਸ ਵਾਲਿਆਂ ਨੇ ਖੁਦ ਆਪ ਸਾਰੇ ਸ਼ੈੱਡ ਦੇ ਪੱਖੇ ਲਾਏ ਆ, ਆਪਣੀਆਂ ਗੱਡੀਆਂ 'ਚ ਰੱਖੇ ਆ, ਕੂਲਰ ਲਾ ਕੇ ਆਪਣੇ ਵਾਹਨਾਂ ਤੇ ਲੱਦ ਕੇ ਲੈ ਕੇ ਗਏ ਆ, ਜੇਬੀਸੀ ਪੋਕਲੇਨਾਂ ਤੇ ਲੱਦ ਲੱਦ ਕੇ ਸਮਾਨ ਲੈ ਕੇ ਗਏ ਆ। ਫਿਰ ਇਹਨਾਂ ਨੇ ਜਿੰਨੇ ਇਨਵਰਟਰ ਸੀਗੇ, ਜਿੰਨੇ ਜਨਰੇਟਰ ਸੀਗੇ, ਜਿੰਨੀਆਂ ਐਲ ਸੀ ਡੀਆਂ ਸੀਗੀਆਂ, ਜਿਹੜਾ ਛੋਟਾ ਸਮਾਨ ਸੀਗਾ ਉਹ ਚੋਰੀ ਕੀਤਾ ਇਹਨਾਂ ਨੇ। ਜਿਹੜਾ ਵੱਡਾ ਸਮਾਨ ਸੀ, ਟਰਾਲੀਆਂ ਸੀਗੀਆਂ, ਟਰੈਕਟਰ ਸੀਗੇ, ਜਾਂ ਜਿਹੜੇ ਸਾਡੇ ਕੋਲ ਵੱਡੇ ਜੁਗਾੜ ਬਣਾਏ ਸੀਗੇ, ਉਹਨਾਂ ਨੂੰ ਚੋਰੀ ਕਰਨ ਦੇ ਲਈ ਘਰਾਰ ਘਨੌਰ ਦਾ ਇੱਕ ਵੱਡਾ, ਗੁਰਲਾਲ ਘਨੌਰ ਦਾ ਇੱਕ ਵੱਡਾ ਜਿਹੜਾ ਗਰੁੱਪ ਸੀਗਾ, ਉਹ ਸਾਰੇ ਦਾ ਸਾਰਾ ਉੱਥੇ ਹਾਜ਼ਰ ਹੋ ਗਿਆ ਸੀ। ਚਾਹੇ ਉਹ ਆਸੇ-ਪਾਸੇ ਦੇ ਪਿੰਡਾਂ ਦੇ ਸਰਪੰਚ, ਗੋਲਡੀ ਸਰਪੰਚ ਹੋਇਆ, ਗਿੱਲ ਸਰਪੰਚ ਰਾਜਗੜ੍ਹ ਵਾਲਾ ਹੋਇਆ, ਗੋਲਡੀ ਜਿਹੜਾ ਆ ਸਰਾਹ ਪਿੰਡ ਦਾ ਆ, ਇਹ ਪਿੰਡਾਂ ਦੇ ਜਿਹੜੇ ਸਰਪੰਚ ਸੀਗੇ, ਜਿਹੜੇ ਝਾੜੂ ਪਾਰਟੀ ਦੇ ਸੀਗੇ ਬੰਦੇ, ਉਹਨਾਂ ਨੇ ਪਹਿਲਾਂ ਹੀ ਇਹ ਪਲਾਨਿੰਗ ਕਰ ਲਈ ਸੀਗੀ ਵੀ ਚੋਰੀ ਸਮਾਨ ਕਰਨਾ। ਜਿਹੜਾ ਬੰਦਾ ਅਸਾਂ ਫੜਿਆ ਸੀ ਲੋਹ ਸਿੰਬਲੀ ਦੇ ਵਿੱਚ ਫੜਿਆ, ਰਮਨਦੀਪ ਸਿੰਘ ਰਿੰਕੂ ਉਰਫ ਰਿੰਕੂ ਗਿਰਿਆ, ਪਿੰਡ ਉਹਦਾ ਹੈਗਾ ਲੋਹ ਸਿੰਬਲੀ ਜ਼ਮੀਨਗੜ੍ਹ ਦੇ ਨਾਲ, ਉਹਨੂੰ ਫੜਿਆ। ਉਹਨੇ ਪਹਿਲਾਂ ਸਾਨੂੰ ਬਿਆਨ ਦੇ ਦਿੱਤਾ ਇਹ ਗੱਲ ਦਾ ਵੀ ਮੈਂ ਮੈਨੂੰ ਜਿਹੜਾ ਡੀਐਸਪੀ ਪਟਿਆਲਾ ਆ, ਉਹਨੇ ਕਿਹਾ ਵੀ ਗੁਰਲਾਲ ਘਨੌਰ ਦਾ ਫੋਨ ਆਇਆ ਵੀ ਤੂੰ ਆਹ ਟਰਾਲੀਆਂ ਚੋਰੀ ਕਰਕੇ ਸਾਈਡ ਤੇ ਲਾ, ਸਾਨੂੰ ਚਾਹੀਦੀਆਂ ਆ, ਵਧੀਆ ਟਰਾਲੀਆਂ ਸੀਗੀਆਂ। ਉਹਦੇ ਪੂਰਾ ਬਿਆਨ ਪੂਰਾ ਕਰਤਾ, ਤੁਹਾਡੇ ਕੋਲ ਲਾਈਵ ਚੱਲਦੀ ਹੋਣੀ ਆ ਵੀਡੀਓ, ਤਕਰੀਬਨ ਵਰਲਡ ਵਿੱਚ ਚੱਲ ਗਈ ਆ ਉਹ। ਉਹਨੇ ਸਾਰਾ ਬਿਆਨ ਕਰਤਾ। ਉਸ ਤੋਂ ਬਾਅਦ ਬੰਦੇ ਭੇਜੇ ਆ, ਮੈਂ ਕਿਹਾ ਜਾਓ ਟਰਾਲੀਆਂ ਦੇਖੋ ਕਿਹਦੀ ਕਿਹਦੀ ਆ, ਪਰ ਉਹਨਾਂ ਨੇ ਲਾਗੇ ਨਹੀਂ ਜਾਣ ਤੇ ਸ਼ਟਰਾਂ ਦੇ, ਫਿਰ ਸ਼ਟਰ ਅਸੀਂ ਖੋਲ੍ਹਣ ਜਾਗੇ। ਫਿਰ ਸਾਨੂੰ ਨੇ ਫੋਨ ਕੀਤਾ, ਕਹਿੰਦੇ ਭਾਜੀ ਉਹਦਾ ਨਹੀਂ ਪਹੁੰਚਦੇ। ਚਲੋ ਮੈਂ ਇੱਧਰ ਉੱਧਰ ਫੋਨ ਕੀਤੇ, ਜਨਤਾ ਮੇਰੀ ਹੋਰ ਇਕੱਠੀ ਹੋ ਗਈ ਉੱਥੇ, ਕਿਸਾਨ ਜ਼ਿਆਦਾ ਇਕੱਠੇ ਹੋ ਗਏ। ਫਿਰ ਕੁਛ ਮੰਤਰੀਆਂ ਸ਼ੰਤਰੀਆਂ ਨੇ ਫੋਨ ਕੀਤੇ ਵੀ ਭਾਈ ਆਹ ਆਹ ਕੰਮ ਹੋ ਰਿਹਾ ਆ। ਗੁਰਲਾਲ ਘਨੌਰ ਦਾ ਫੋਨ ਆ ਗਿਆ, ਕਹਿੰਦਾ ਨਾ ਇਹ ਸਾਡੇ ਇਹ ਗੇਟ ਨਹੀਂ ਖੋਲ੍ਹਣੇ ਹੈਗੇ, ਇਹ ਬੰਦ ਰਹਿਣਗੇ। ਚਲੋ ਅਸੀਂ ਕਿਹਾ ਜੀ ਐਫ ਆਈ ਆਰ ਕਰਨੀ ਆ ਕਿ ਨਹੀਂ? ਕਹਿੰਦੇ ਐਫ ਆਈ ਆਰ ਨਹੀਂ ਕਰਨੀ ਹੈਗੀ, ਨਾ ਕੋਈ ਮੂਵੀ ਬਣਾਉਣੀ ਹੈ, ਟਰਾਲੀਆਂ ਕੱਢੋ ਤੇ ਆਪਣੀਆਂ ਲੈ ਜਾਓ, ਨਹੀਂ ਤਾਂ ਅਸੀਂ ਵੱਢਾਂਗੇ। ਅਸੀਂ ਕਿਹਾ ਚਲੋ ਸਾਨੂੰ ਕੁੱਟੋ ਮਾਰੋ ਜੋ ਮਰਜ਼ੀ ਕਰੋ, ਪਰ ਅਸੀਂ ਟਰਾਲੀਆਂ ਜਿਹੜੀਆਂ ਲਿਜਾਣੀਆਂ ਤਾਂ ਲਿਜਾਣੀਆਂ, ਐਫ ਆਈ ਆਰ ਤਾਂ ਅੱਜ ਕਰਾਂਗੇ, ਕਰਾ ਕੇ ਫੇਰ ਲੈ ਕੇ ਜਾਵਾਂਗੇ। ਚਲੋ ਸਾਨੂੰ ਕਹਿੰਦੇ ਸ਼ੰਭੂ ਜਾ ਕੇ ਕਰਾਇਓ ਜੀ, ਅਸੀਂ ਸ਼ੰਭੂ ਚੱਲ ਗਏ ਹਾਂ। ਜਦੋਂ ਸ਼ੰਭੂ ਪਹੁੰਚੇ ਹਾਂ, ਮੁੜ ਕੇ ਕਹਿੰਦੇ ਸ਼ੰਭੂ ਨਹੀਂ ਕਰਾਉਣੀ, ਘਨੌਰ ਕਰਾਓ। ਅਸੀਂ ਮੁੜ ਕੇ ਫੋਨ ਕਰਤਾ ਡੀ ਐਸ ਪੀ ਨੂੰ ਵੀ ਸਾਨੂੰ ਬਾਰ-ਬਾਰ ਖੱਜਲ ਨਾ ਕਰ, ਨਹੀਂ ਤਾਂ ਅਸੀਂ ਵੀ ਆਪਣਾ ਜਿਹੜਾ ਜਿਹੜਾ ਸਾਡਾ ਕੰਮ ਕਰਨ ਵਾਲਾ ਹੀ ਕਰੀਏ। ਉਹ ਕਹਿੰਦਾ ਨਹੀਂ ਜੀ, ਤੁਸੀਂ ਐਸ ਐਚ ਓ ਸਾਹਿਬ ਚਲ ਗਏ ਆ ਉੱਥੇ, ਤੁਸੀਂ ਪਹੁੰਚੋ, ਆਪਣੇ ਟਰਾਲੀਆਂ ਸੇਵ ਕਰੋ ਤੇ ਐਫ I R the copy ਤੁਹਾਡੇ ਫੋਨ ਤੇ ਆ ਜਾਂਦੀ ਹੈ। ਗੋਲਡੀ ਜਿਹੜਾ ਗੋਲਡੀ ਸਰਪੰਚ ਆ, ਉਹਦੇ ਕੋਲ ਘੱਟੋ ਘੱਟ ਨਹੀਂ ਤਾਂ ਤੀਹ ਚਾਲੀ ਟਰਾਲੀਆਂ, ਤੀਹ ਚਾਲੀ ਟਰੈਕਟਰ ਜਿਹੜੇ ਵਧੀਆ, ਜਿਹੜੇ ਸਭ ਤੋਂ ਵਧੀਆ ਟਰੈਕਟਰ ਤੇ ਵਧੀਆ ਟਰਾਲੀਆਂ ਉਹ ਭੱਠੇ ਦਾ ਮਾਰ ਕੇ ਉਹਦੇ ਕੋਲ ਖੜੀਆਂ ਆ। ਔਰ ਪਰਸੋਂ ਬੰਦੇ ਉਹਦੇ ਕੋਲ ਭੇਜੇ ਆ, ਅਸੀਂ ਖੁਦ ਗਏ ਆ ਆਪ ਨਾਲ ਵੀ ਟਰਾਲੀਆਂ ਉਹ ਪਹਿਲਾਂ ਕਹਿੰਦੇ ਲੈ ਜਾਓ ਕੱਢ ਕੇ। ਉਹ ਉਹ ਹੀ ਬੰਦੇ ਜਿਹੜੇ ਜਿਹੜੇ ਦੋ ਨੰਬਰ ਦਾ ਧੰਦਾ ਕਰਦਾ ਸੀ, ਚਾਹੇ ਉਹ ਚਿੱਟੇ ਦਾ ਕਰਦਾ ਸੀ, ਚਾਹੇ ਉਹ ਕਰਦਾ ਸੀਗਾ ਰੇਤੇ ਦਾ, ਚਾਹੇ ਉਹ ਕਰਦਾ ਸੀ ਬਜਰੀ ਦਾ, ਚਾਹੇ ਉਹ ਚੋਰੀ ਦਾ, ਜਿਹੜਾ ਵੀ ਕਰਦਾ ਸੀਗਾ, ਉਹਨਾਂ ਬੰਦਿਆਂ ਨੇ ਰਾਤ ਨੂੰ ਸਾਰਾ ਸਮਾਨ ਇਕੱਠਾ ਕੀਤਾ, ਉਹੀ ਬੰਦੇ ਲੈ ਕੇ ਗਏ ਆ। ਉਹ ਬੰਦੇ ਸਰਪੰਚਾਂ ਦੀ ਜਿਹੜੀ ਹੈਗੀ ਆ ਕਮਾਂਡ ਦੇ ਥੱਲੇ ਆਏ ਆ। ਫਿਰ ਹੁਣ ਗੋਲਡੀ ਨੇ ਉਹ ਕਹਿੰਦਾ ਜੀ, ਸਰਪੰਚ ਕਹਿੰਦਾ ਸਾਡੇ ਮੇਰੇ ਘਰ ਆ ਜਾਓ, ਆਪਾਂ ਗੱਲ ਕਰਕੇ ਟਰਾਲੀਆਂ ਲੈ ਜਾਓ। ਜਦੋਂ ਉੱਥੇ ਬੰਦੇ ਪਹੁੰਚਦੇ ਆ, ਨਾਲ ਇੱਟਾਂ ਮਾਰੇ ਜਾਂਦੇ, ਨਾਲੇ ਉਹਨਾਂ ਦੇ ਪਰਚੇ ਕੀਤੇ ਜਾਂਦੇ ਆ। ਇਦੋਂ ਜ਼ਿਆਦਾ ਧੱਕਾ ਤਾਂ ਮੈਨੂੰ ਲੱਗਦਾ ਅੰਗਰੇਜ਼ਾਂ ਨੇ ਨਹੀਂ ਕੀਤਾ ਹੋਊਗਾ। ਜੇ ਕਿਤੇ ਧਰਨਾ ਲੱਗਾ ਵੀ ਉਹ ਮੁਜ਼ਾਹਰਾ ਲੱਗਾ ਵੀ ਹੋਊਗਾ ਤੇ ਉੱਥੇ ਵੀ ਇਹ ਹੁੰਦਾ ਸੀਗਾ ਵੀ ਭਾਈ ਇਹਦਾ ਨੁਕਸਾਨ ਨਹੀਂ ਕਰਨਾ। ਫਿਰ ਮਹਾਭਾਰਤ ਦੀ ਲੜਾਈ ਹੋਈ ਆ ਜਾਂ ਹੋਰ ਵੀ ਵੱਡੀਆਂ ਲੜਾਈਆਂ ਹੋਈਆਂ ਹੋਣਗੀਆਂ, ਉੱਥੇ ਰਾਤ ਨੂੰ ਜਦੋਂ ਰਾਤ ਪੈਂਦੀ ਸੀਗੀ, ਉਹ ਸਾਰੇ ਕਹਿੰਦੇ ਸੀ ਯੁੱਧ ਵਿਰਾਮ, ਚਾਹੇ ਕੋਈ ਲੇਡੀ ਚਾਹੇ ਬੰਦਾ, ਉੱਤੇ ਹਥਿਆਰ ਨਹੀਂ ਚੱਕਣਾ, ਸੁੱਤੇ ਪਏ ਨੂੰ ਕੁਛ ਨਹੀਂ ਕਹਿਣਾ, ਰੋਟੀ ਖਾਂਦੇ ਨੂੰ ਕੁਛ ਨਹੀਂ ਕਹਿਣਾ। ਲੇਕਿਨ ਸਾਨੂੰ ਸੁੱਤਿਆਂ ਪਿਆਂ ਨੇ ਵੀ ਕੁੱਟਿਆ, ਸਾਨੂੰ ਰੋਟੀ ਖਾਂਦਿਆਂ ਨੇ ਵੀ ਕੁੱਟਿਆ, ਸਾਡੀਆਂ ਬੀਬੀਆਂ ਵੀ ਕੁੱਟੀਆਂ, ਔਰ ਰਾਤ ਨੂੰ ਅੱਠ ਵਜੇ ਤੋਂ ਬਾਅਦ
ਹੂੰ ਤੇ ਹੁਣ ਜਿਹੜੇ ਜਿਹੜਾ ਸਮਾਨ ਚੋਰੀ ਹੋਇਆ, ਉਹਦੇ ਵਿੱਚ ਹੁਣ ਤੁਹਾਨੂੰ ਕੀ ਕੁਝ ਮਿਲਿਆ?
ਸਾਨੂੰ
ਤੁਹਾਡਾ ਸਮਾਨ ਚੋਰੀ ਕਿਉਂ ਹੋਇਆ ਤੇ ਉਹਦੀ ਐਫ ਆਈ ਆਰ ਵੀ ਹੋਈ ਹੈ ਕਿਤੇ?
ਸਾਨੂੰ ਖਾਲੀ ਟਰਾਲੀਆਂ ਮਿਲੀਆਂ। ਐਫ ਆਰ ਆਈ ਇੱਕੋ ਹੀ ਮੈਂ ਕਰਾ ਕੇ ਆਇਆ, ਜਿਹੜੇ ਰਮਨਦੀਪ ਸਿੰਘ ਆਫ ਰਿੰਕੂ ਆ ਜਿਹੜਾ ਹੈਗਾ ਆ ਲੋਹ ਸਿੰਬਲੀ ਦਾ ਆ, ਉਹ 'ਤੇ ਹੋਈ ਆ।
ਹੂੰ
ਉਹ ਤੇ ਕਰਕੇ ਹੁਣ ਐਫੀਡੇਵਿਟ ਦੇ ਲੈ ਸਾਤੋਂ ਲੈ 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 ਕੇ ਕੇਸ ਲਾਤਾ। ਟਰਾਲੀਆਂ ਜਦੋਂ ਤਰੀਕ ਹੋਈ ਤੁਸੀਂ ਭੁਗਤਾ ਦਿਓ ਵੀ ਆ ਜਿਓ, ਪਰ ਸਾਡਾ ਸਮਾਨ ਨਹੀਂ ਮਿਲਿਆ।
ਕੀ ਕੁਝ ਸਮਾਨ ਨਹੀਂ ਮਿਲਿਆ ਤੁਹਾਡਾ?
ਸਾਰੇ ਕੱਪੜੇ ਸਾਡੇ ਉੱਥੇ ਪੰਜਾਹ ਹਜ਼ਾਰ ਰੁਪਇਆ ਵਿੱਚ ਆ ਉਹਦੇ, ਜੋ ਵੀ ਸਾਡੇ ਫਰਿੱਜ ਸੀਗੇ, ਕੂਲਰ ਸੀਗੇ, ਏਸੀ ਸੀਗੇ, ਐਲ ਸੀ ਡੀ ਸੀਗੀਆਂ, ਸਾਰੇ ਦਾ ਸਾਰਾ ਸਮਾਨ, ਜਿਹੜੇ ਕੱਪੜੇ ਮੇਰੇ ਕੁੜਤੇ ਪਜਾਮੇ ਬਾਰਾਂ ਚੌਦਾਂ ਜਿਹੜੇ ਪ੍ਰੈਸ ਕਰਕੇ ਵਿੱਚ ਰੱਖੇ, ਟੈਚੀ ਰੱਖੇ ਸੀ, ਉਹ ਵੀ ਚੱਕ ਕੇ ਲੈ ਗਏ ਉਹ। ਉਹਨਾਂ ਇਹ ਕਹਿੰਦੇ ਨਾ ਬਈ ਅਸੀਂ ਬੜੇ ਹੈਗੇ ਆ ਕਿਸਾਨਾਂ ਦੇ ਹਿਤੈਸ਼ੀ ਆ, ਸਾਡੇ ਕੱਛੇ ਦੇ ਸੁੱਕਣੇ ਪਏ, ਸਾਡੇ ਕੈਪਰੇ ਸੁੱਕਣੀਆਂ ਪਾਈਆਂ ਅਸੀਂ ਮੁੰਡਿਆਂ ਦੀਆਂ, ਉੱਥੇ ਤੱਕ ਹੀ ਪੁਲਿਸ ਨੇ ਛੱਡੀਆਂ, ਅਸੀਂ ਖੁਦ ਦੇਖੇ ਚੱਕ ਚੱਕ ਗੱਡੀਆਂ ਰੱਖਦੇ।
ਹੂੰ
ਪਰ ਇਹ ਜਿਹੜਾ ਮਨਦੀਪ ਉਦੋਂ ਕਹਿੰਦਾ ਸੀਗਾ ਜਾਂ ਨਾਨਕ ਨੇ ਕਿਹਾ, ਗੱਲ ਕਹੀ ਸੀ ਐਸਐਸਪੀ ਨੇ ਵੀ ਅਸੀਂ ਸਾਰੇ ਅਸੀਂ ਸਾਡੇ ਕੰਟਰੋਲ ਹੇਠ ਆ, ਪਰ ਹੁਣ ਇਹ ਪੂਰਾ ਕਰਨਗੇ ਜਾਂ ਭਗਵੰਤ ਮਾਨ ਪੂਰਾ ਕਰੂਗਾ ਜਾਂ ਕਲਾਲ ਘਰੋਂ ਪੂਰਾ ਕਰੂਗਾ? ਕਲਾਲ ਘਰੋਂ ਹੁਣ ਸਫਾਈਆਂ ਦਿੰਦਾ, ਇਹ ਐਸਆਈ ਦੇ ਫੋਨ ਤੋਂ ਫੋਨ ਵੀ ਆਉਂਦੇ ਆ, ਕਲਾਲ ਘਰੋਂ ਗੱਲ ਵੀ ਕਰਦਾ ਆ ਵੀ ਤੁਸੀਂ ਕੋਈ ਗੱਲ ਨਹੀਂ, ਆਪਾਂ ਇਕੱਠੇ ਰਹੇ ਆ, ਆਪਾਂ ਦੁਆਬੇ ਵਾਲੇ ਆ, ਆਪਾਂ ਇੱਦਾਂ, ਪਰ ਨਹੀਂ, ਆਪਾਂ ਨਹੀਂ ਗੱਲ ਕਰਨੀ।
ਹੂੰ ਹੂੰ
ਠੀਕ ਆ, ਜੋ ਹੋ ਗਿਆ ਤੂੰ ਸਾਡੇ ਨਾਲ ਕੀਤਾ ਆ ਤੇ ਹੁਣ ਤੁਸੀਂ ਆਪਣਾ ਕਰੋ।
ਹੁਣ ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਜਿਹੜਾ ਸਾਡਾ ਸਮਾਨ ਆ ਉਹ ਸਾਡੇ ਤੋਂ ਲਿਸਟਾਂ ਲਈਆਂ ਜਾਣ, ਉਹ ਭਰਪਾਈ ਕਿਹਨੇ ਕਰਨੀ ਸਾਨੂੰ ਦੱਸਿਆ ਜਾਵੇ, ਅਸੀਂ ਉਹ ਤੋਂ ਭਰਪਾਈ ਕਰਵਾਈਏ, ਅਸੀਂ ਉਹ ਤੋਂ ਲਈਏ ਸਮਾਨ।
ਹੂੰ
ਤਾਂ ਸਮਾਨ ਥੋੜ੍ਹਾ ਨਹੀਂ ਹੈਗਾ, ਅਰਬਾਂ ਦਾ ਸਮਾਨ ਆ, ਕਰੋੜਾਂ ਦਾ ਵੀ ਨਹੀਂ, ਅਰਬਾਂ ਦਾ ਸਮਾਨ ਆ। ਕਿਉਂਕਿ ਉੱਥੇ ਜਿੰਨਾ ਤੁਹਾਡੇ ਘਰ ਵਿੱਚ ਸਮਾਨ ਜਾਂ ਮੇਰੇ ਘਰ 'ਚ ਸਮਾਨ ਆ, ਉਹਨਾਂ ਸਮਾਨ ਸਾਨੂੰ ਉੱਥੇ ਰੱਖਣਾ ਪੈਂਦਾ। ਜਿੱਥੇ ਬੰਦੇ ਨੇ ਰਹਿਣਾ ਆ ਉੱਥੇ ਹਰੇਕ ਚੀਜ਼ ਮੁਹੱਈਆ ਹੋਣੀ ਜ਼ਰੂਰੀ ਹੁੰਦੀ, ਚਾਹੇ ਉਹ ਫਰਿੱਜ ਆ, ਚਾਹੇ ਏਸੀ ਆ, ਚਾਹੇ ਐਲ ਸੀ ਡੀ ਆ, ਚਾਹੇ ਫੋਨ ਆ। ਜਿਹੜਾ ਫੋਨ ਵੀ ਆ ਸਾਡੇ ਤੋਂ ਕੁੱਟ-ਕੁੱਟ ਕੇ ਹੋਏ ਨਹੀਂ। ਉਹਨਾਂ ਨੇ ਤਾਂ ਇੱਥੇ ਤੱਕ ਕਰ ਲਿਆ ਸੀਗਾ ਵੀ ਕੋਈ ਬੰਦਾ ਇੱਕ ਵੀ ਚੀਜ਼ ਨੂੰ ਚੱਕ ਨਹੀਂ ਸਕਦਾ। ਸਵੇਰ ਨੂੰ ਸਾਨੂੰ ਕਹਿ ਤਾ ਜੀ ਤੁਸੀਂ ਸਮਾਨ ਚੱਕ ਲਓ, ਜਦੋਂ ਚੱਕਣ ਆਏ ਆ ਤੇ ਕੁੱਟਣ ਲੱਗ ਪਏ। ਮਤਲਬ ਕਿ ਪੂਰੇ ਦਾ ਪੂਰਾ ਇੱਕ ਮੌਤ ਦਾ ਤਾਂਡਵ ਜਿਹੜਾ ਆ ਇਹ ਪੰਜਾਬ ਸਰਕਾਰ ਨੇ ਕੀਤਾ। ਭਗਵੰਤ ਮਾਨ ਜੀ ਨੂੰ ਅਸੀਂ ਬਦਲਾਅ ਦੇ ਤੌਰ ਤੇ ਅਸੀਂ ਲੈ ਕੇ ਆਏ ਆ, ਕੋਈ ਹੋਰ ਨਹੀਂ ਲੈ ਕੇ ਆਇਆ, ਅਸੀਂ ਲੈ ਕੇ ਆਏ ਆ। ਵੀ ਜਿਹੜੇ ਬੰਦੇ ਨੇ ਆਪ ਇਹ ਮਤਲਬ ਕਹਿੰਦੇ ਹਜ਼ਾਰੇ ਦਾ ਜਿਹੜਾ ਸੀਗਾ ਧਰਨਾ ਲਾਇਆ, ਉਹਦੇ ਅੰਦੋਲਨ ਦੇ ਵਿੱਚੋਂ ਇਹ ਨਿਕਲੀ ਪਾਰਟੀ ਆ, ਉਹ ਵਿੱਚੋਂ ਨਿਕਲ ਕੇ ਆਹ ਰੂਪ ਜਿਹੜਾ ਧਾਰਿਆ ਆ, ਦੇਖੋ ਅੱਡ ਹੋ ਗਿਆ। ਇੱਕ ਖੁਦ ਆਪ ਹਰ ਵਾਰੀ ਮੰਨਦੇ ਸੀ ਐਮਐਸਪੀ ਵੀ ਚਾਹੀਦੀ ਆ, ਕਿਸਾਨਾਂ ਦੀਆਂ ਗੱਲਾਂ ਵੀ ਸੁਣਨੀਆਂ ਚਾਹੀਦੀਆਂ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਆ। ਹੁਣ ਪਹਿਲਾਂ ਇਹ ਸਾਨੂੰ ਕਹਿੰਦਾ ਸਾਡੇ ਮੇਰੇ ਨਾਲ ਇਹ ਮੰਗਾਂ ਰਿਲੇਟਡ ਨਹੀਂ ਹੈਗੀਆਂ, ਤਾਂ ਫਿਰ ਤੁਸੀਂ ਸੈਂਟਰ ਨਾਲ ਗੱਲ ਕਰੋ। ਸੈਂਟਰ ਨਾਲ ਗੱਲ ਕੀਤੀ ਤੇ ਬਾਹਰੋਂ ਆ ਕੇ ਸਾਡੇ ਬੰਦੇ ਚੱਕ ਲਏ ਨੇ।
ਤੇ ਹੁਣ ਵੱਡੇ
ਕੇਂਦਰ ਸਰਕਾਰ ਨੇ ਨਹੀਂ ਚੱਕੇ ਬੰਦੇ, ਪਹਿਲਾਂ ਮੀਟਿੰਗ ਕਰਨ ਸੱਦੇ ਆ, ਜਦੋਂ ਮੀਟਿੰਗ ਹੋ ਗਈ ਆ, ਬਿਆਨ ਆ ਗਿਆ ਆ ਵੀ ਮੀਟਿੰਗ ਬਹੁਤ ਸੁਹਾਣੇ ਮਾਹੌਲ ਦੇ ਵਿੱਚ ਹੋਈ ਆ, ਮੰਗਾਂ ਦੇ ਲਗਭਗ ਸਹਿਮਤੀ ਬਣ ਗਈ ਆ, ਕੁਛ ਗੱਲਾਂ ਰਹਿ ਗਈਆਂ ਆ, ਉਹ ਚਾਰ ਮਈ ਨੂੰ ਆਪਾਂ ਦੁਬਾਰਾ ਬੈਠਾਂਗੇ, ਉਹ ਵੀ ਸੈੱਟ ਹੋ ਜਾਣਗੇ। ਮਤਲਬ ਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਸਾਨੂੰ ਤਰੀਕ ਦੇ ਦਿੱਤੀ ਇੱਕ, ਮਤਲਬ ਕੋਰਟ ਵਿੱਚ ਆਪਾਂ ਜਾਂਦੇ ਹਾਂ, ਕੋਰਟ ਵਿੱਚ ਆਪਾਂ ਨੂੰ ਕੋਰਟ ਤਰੀਕ ਦਿੰਦਾ ਵੀ ਤੁਸੀਂ ਵੀਹਾਂ ਦਿਨਾਂ ਨੂੰ, ਮਹੀਨੇ ਨੂੰ ਕੋਈ ਤਰੀਕ ਦਿੰਦਾ ਆ ਵੀ ਇੰਨੀ ਤਰੀਕ ਨੂੰ ਦੁਬਾਰਾ ਪੇਸ਼ੀ ਕਰੋ। ਤੇ ਉਹ ਤੋਂ ਪਹਿਲਾਂ ਪੁਲਿਸ ਆਪਾਂ ਨੂੰ ਚੱਕ ਨਹੀਂ ਸਕਦੀ, ਆਪਾਂ ਨੂੰ ਪੁਲਿਸ ਕੁਛ ਕਹਿ ਨਹੀਂ ਸਕਦੀ। ਔਰ ਸਟੇਟਸ ਕੋ ਹੋਇਆ ਉੱਥੇ ਮੋਰਚੇ ਦੇ ਉੱਤੇ, ਮੋਰਚੇ ਉੱਤੇ ਜਿੰਨਾ ਚਿਰ ਮੋਹਲਾ ਨਹੀਂ ਖੁੱਲਦਾ, ਬਾਰਡਰ ਨਹੀਂ ਖੁੱਲਦਾ, ਬਾਰਡਰ ਅਸੀਂ ਤਾਂ ਬੰਦ ਕੀਤਾ ਨਹੀਂ ਸੀਗਾ, ਸਾਡੇ ਕੋਲ ਸਾਰੇ ਸੜਕਾਂ ਖੁੱਲ੍ਹੀਆਂ ਸੀਗੀਆਂ, ਟਰੱਕ ਵੀ, ਬੱਸਾਂ ਵੀ, ਕਾਰਾਂ ਵੀ, ਵਿਚਾਰੇ ਕਈ ਜਾਂਦੇ ਸੀ ਉੱਥੇ ਜਾ ਕੇ ਉਹ ਕੰਧਾਂ ਦੇ ਦੇ ਪਿੱਛੇ ਮੁੜ ਆਉਂਦੇ ਸੀਗੇ। ਪਰ ਇਸ ਵੇਲੇ ਸਾਨੂੰ ਭੰਡਣ ਦੇ ਲਈ ਇਹਨਾਂ ਨੇ ਆਹ ਸਾਰਾ ਕੁਝ ਕੀਤਾ।